ਹਿਮਾਚਲ ਦੀ ਮੰਡੀ ਤੋਂ ਸਾਂਸਦ ਬਣੀ ਕੰਗਨਾ ਰਣੌਤ ਨੇ ਇੱਕ ਵੱਡਾ ਐਲਾਨ ਕਰ ਦਿੱਤਾ ਹੈ, ਜਿਹਨੂੰ ਸੁਣ ਕੇ ਹਿਮਾਚਲ ਦੇ ਲੋਕ ਬਾਗੋ ਬਾਗ ਹੋ ਚੁੱਕੇ ਹੈਗੇ ਨੇ। ਤੁਹਾਨੂੰ ਦੱਸ ਦਈਏ ਕਿ ਕੰਗਨਾ ਰਣੌਤ ਬੀਤੇ ਦਿਨ ਜਿਹੜੀ ਹੈਗੀ ਸੁਰਖੀਆਂ ਦੇ ਵਿੱਚ ਆਈ ਸੀ, ਇੱਕ ਕਾਫੀ ਚਰਚਾਵਾਂ ਜਿਹੜੀ ਵੀਡੀਓ ਚੱਲਦੀ ਰਹੀਆਂ ਸੀ। ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈਗਾ ਆ ਕਿ ਪੰਜਾਬ ਦੇ ਵਿੱਚ ਪੋਲਿਟਿਕਸ ਜਿਹੜੀ ਹੈਗੀ ਸ਼ੁਰੂ ਹੋ ਚੁੱਕੀ ਸੀ। ਕਾਫੀ ਲੋਕਾਂ ਵੱਲੋਂ ਇਸ ਗੱਲ ਦਾ ਵਿਰੋਧ ਵੀ ਕੀਤਾ ਗਿਆ ਸੀ ਕਿ ਇਸ ਗੱਲ ਦੇ ਕਈਆਂ ਦੇ ਹੱਕ ਦੇ ਵਿੱਚ ਕਈ ਲੋਕ ਆਏ ਸੀ ਕਿ ਲੇਕਿਨ ਕਿਤੇ ਨਾ ਕਿਤੇ ਹੁਣ ਕੰਗਨਾ ਰਣੌਤ ਵੱਲੋਂ ਇਹ ਕਿਹੜਾ ਹਿਮਾਚਲ ਵਾਸੀਆਂ ਲਈ ਕਿਹੜਾ ਹੈਗਾ ਐਲਾਨ ਕਰ ਦਿੱਤਾ ਗਿਆ, ਕਿਉਂਕਿ ਤੁਹਾਨੂੰ ਦੱਸ ਦਈਏ ਤੇ ਕੰਗਨਾ ਰਣੌਤ ਜਿਹੜੀ ਹੈਗੀ ਉਹ ਹਿਮਾਚਲ ਦੀ ਮੰਡੀ ਤੋਂ ਸਾਂਸਦ ਬਣੇ ਹੈਗੇ ਨੇ, ਕਿ ਉਹਨਾਂ ਵੱਲੋਂ ਇੱਕ ਜਿਹੜਾ ਬਿਆਨ ਦਿੱਤਾ ਗਿਆ ਹੈਗਾ, ਉਹਨੂੰ ਸੁਣ ਕੇ ਤਾਂ ਹਿਮਾਚਲ ਦੇ ਲੋਕ ਬਾਗੋ ਬਾਗ ਹੀ ਹੋ ਚੁੱਕੇ ਹੈਗੇ ਨੇ। ਆਓ ਜਾਣਦੇ ਹਾਂ ਕੀ ਕਹਿ ਰਹੇ ਨੇ ਕੰਗਨਾ ਰਣੌਤ ਇਸ ਬਿਆਨ ਦੇ ਬਾਰੇ। ਬਣੇ ਰਹੋ ਸਾਡੇ।
हमारी जो संस्कृति है, चाहे वो क्लासिकल हो, चाहे वो फोक हो, चाहे वो कोई और नाट्य शास्त्र हो, उसके लिए भी मैं चाहती हूँ इस जगह पर जो है बाहर से, देश विदेश से लोग आएं और इसका आनंद उठाएं। और जिस तरह से स्वामी विवेकानंद जी ने जो है हमारे उपनिषदों को, हमारे वेदों को बड़े ही एक्सेसिबल तरीके से जो लिखा है, वहाँ पे छोटे छोटे कोर्सेज जो हैं वो हमारे वेदों और उपनिषदों को लेकर भी हों, ताकि ये जो हमारा हिमाचल प्रदेश का जो मंडी क्षेत्र है, पूरे विश्व में जो है एक सनातन के चिन्ह से जो है वो जाना जाए। आपको मेरा ये सुझाव कैसा लगा? क्या मुझे इस पर प्रयत्न करने चाहिए? अपने सुझाव ज़रूर मुझे लिखें। धन्यवाद।